ਸ਼੍ਰੋਮਣੀ ਅਕਾਲੀਦਲ ਦੇ ਸੀਨੀਅਰ ਲੀਡਰ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majethya ਦੀ ਜਮਾਨਤ ਅਰਜ਼ੀ ਤੇ ਹੋਈ ਸੁਣਵਾਈ। ਕੋਰਟ ਨੇ ਦਿੱਤੇ ਨੇ ਵੱਡੇ ਹੁਕਮ। Majethya ਨੂੰ ਮਿਲੀ ਹੈ ਵੱਡੀ ਰਾਹਤ, ਜੋ ਹੁਣ ਉਹਨਾਂ ਦੀ ਜਮਾਨਤ ਹੋਵੇਗੀ, ਜਿਸ ਦੇ ਬਾਰੇ ਕੋਰਟ ਨੇ ਇਹ ਫੈਸਲਾ ਸੁਣਾਇਆ ਹੈ। ਤੁਸੀਂ ਜੁੜੇ ਹੋ ਲੋਕ ਰਾਏ ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਵੱਡੀ ਤੇ ਨਵੀਂ ਖਬਰ ਤੁਹਾਡੇ ਤੱਕ ਪਹੁੰਚ ਸਕੇ। ਸੋ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ Majethya ਦੀ ਜਮਾਨਤ ਅਰਜ਼ੀ ਤੇ ਕੋਰਟ ਦੇ ਵਿੱਚ ਸੁਣਵਾਈ ਹੋਈ। ਇਸ ਮਾਮਲੇ ਵਿੱਚ ਪੰਜਾਬ ਸਰਕਾਰ ਵੱਲੋਂ ਅੱਜ ਤੋਂ ਦਲੀਲਾਂ ਦਿੱਤੀਆਂ ਗਈਆਂ। ਦਲੀਲਾਂ ਸੁਣਨ ਤੋਂ ਬਾਅਦ ਅਦਾਲਤ ਨੇ ਸਰਕਾਰ ਦੇ ਵਕੀਲ ਨੂੰ ਹੁਕਮ ਦਿੱਤੇ ਹਨ ਕਿ ਉਹ ਕੋਈ ਲੇਟੈਸਟ ਸਟੇਟਸ ਰਿਪੋਰਟ ਤੇ ਜਾਂਚ ਵਿੱਚ ਕੁਝ ਵੀ ਸਾਹਮਣੇ ਆਵੇ, ਉਹ ਅਦਾਲਤ ਨੂੰ ਸੌਂਪਿਆ ਜਾਵੇ। ਇਹ ਰਿਪੋਰਟ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਜੋ ਜਾਂਚ ਦੀ ਰਿਪੋਰਟ ਜਿਹੜੀ ਹੈ ਅਦਾਲਤ ਵਿੱਚ ਪਹੁੰਚੀ ਹੈ। ਸੋ ਬਿਕਰਮ Majethya ਨੂੰ ਵਿਜੀਲੈਂਸ ਬਿਊਰੋ ਨੇ ਪੱਚੀ ਜੂਨ ਨੂੰ ਉਹਨਾਂ ਦੇ ਘਰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਸੀ। ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਨੇ ਉਹਨਾਂ ਦੇ ਹਿਮਾਚਲ, ਦਿੱਲੀ, ਯੂਪੀ ਅਤੇ ਹੋਰ ਪੱਚੀ ਥਾਵਾਂ ਤੇ ਛਾਪੇਮਾਰੀ ਕੀਤੀ ਤੇ ਉਹਨਾਂ ਦੀ ਜਾਇਦਾਦ ਦੀ ਪਛਾਣ ਕੀਤੀ। ਛੇ ਜੁਲਾਈ ਤੱਕ ਵਿਜੀਲੈਂਸ ਬਿਊਰੋ ਨੇ ਰਿਮਾਂਡ ਤੇ ਉਹਨਾਂ ਨੂੰ ਆਪਣੇ ਕੋਲ ਰੱਖਿਆ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਉਸ ਤੋਂ ਬਾਅਦ ਉਹਨਾਂ ਨੂੰ ਨਿਆਂਇਕ ਹਿਰਾਸਤ ਵਿੱਚ ਨਾਭਾ ਜੇਲ੍ਹ ਵਿੱਚ ਭੇਜਿਆ। ਸੋ ਬਾਈ ਅਗਸਤ ਨੂੰ ਇੱਕ ਵਿਸਤ੍ਰਿਤ ਚਾਰਜ ਸ਼ੀਟ ਦਾਇਰ ਕਰ ਦਿੱਤੀ ਗਈ, ਜਿਸ ਵਿੱਚ ਚਾਲੀ ਹਜ਼ਾਰ ਤੋਂ ਵੱਧ ਪੰਨਿਆਂ ਦੇ ਦਸਤਾਵੇਜ਼ ਸਬੂਤ ਸਨ, ਦੋ ਸੌ ਤੋਂ ਵੱਧ ਗਵਾਹਾਂ ਦੇ ਬਿਆਨ ਸ਼ਾਮਲ ਹਨ। ਇਹ ਮਾਮਲਾ ਦੋ ਹਜ਼ਾਰ ਤੇਰਾਂ ਦੀ ਈਡੀ ਜਾਂਚ ਨਾਲ ਵੀ ਜੋੜਿਆ ਜਾ ਰਿਹਾ ਹੈ, ਜਿਸ ਵਿੱਚ ਛੇ ਹਜ਼ਾਰ ਕਰੋੜ ਰੁਪਏ ਦੀ ਸਿੰਥੈਟਿਕ ਡਰੱਗ ਰੈਕਟ ਦਾ ਪਰਦਾਫਾਸ਼ ਹੋਇਆ ਸੀ। ਵਿਜੀਲੈਂਸ ਬਿਊਰੋ ਨੇ ਛੇ ਵਿਅਕਤੀਆਂ ਦੇ ਬਿਆਨ ਦਰਜ ਕੀਤੇ ਹਨ। ਵਿਜੀਲੈਂਸ ਬਿਊਰੋ ਦਾ ਦਾਅਵਾ ਹੈ ਕਿ ਇਸ ਨਾਲ ਕੇਸ ਹੋਰ ਮਜ਼ਬੂਤ ਹੋਇਆ ਹੈ ਤੇ ਤੇਈ ਸਤੰਬਰ ਨੂੰ ਜੋ ਡੇਰਾ ਬਿਆਸ ਦੇ ਮੁਖੀ ਮਹਾਰਾਜ ਗੁਰਿੰਦਰ ਸਿੰਘ ਢਿੱਲੋਂ ਨੇ ਵੀ ਨਾਭਾ ਜੇਲ੍ਹ ਵਿੱਚ ਉਹਨਾਂ ਨਾਲ ਮੁਲਾਕਾਤ ਕੀਤੀ। ਸੁਖਬੀਰ ਸਿੰਘ ਬਾਦਲ ਵੀ ਉਹਨਾਂ ਨਾਲ ਮੁਲਾਕਾਤ ਕਰਨ ਵਾਸਤੇ ਪਹੁੰਚੇ ਔਰ ਵੱਖ-ਵੱਖ ਅਕਾਲੀ ਲੀਡਰਾਂ ਨੇ ਵੀ ਬਿਕਰਮ Majethya ਨਾਲ ਮੁਲਾਕਾਤ ਕੀਤੀ ਹੈ। ਔਰ ਸੁਖਬੀਰ ਸਿੰਘ ਬਾਦਲ ਨੇ ਉੱਘੇ ਵਕੀਲ ਜੋ ਉਹਨਾਂ ਨੂੰ ਬਿਕਰਮ Majethya ਦੀ ਜ਼ਮਾਨਤ ਵਾਸਤੇ ਪੰਜਾਬ ਲੈ ਕੇ ਆਏ ਔਰ ਉਹਨਾਂ ਨੇ ਉਹਨਾਂ ਦਾ ਕੇਸ ਲੜਿਆ। ਸੋ ਹੁਣ ਹਾਈ ਕੋਰਟ ਦੇ ਵੱਲੋਂ ਜਿਹੜੀ ਉਹਨਾਂ ਦੀ ਜ਼ਮਾਨਤ ਅਰਜ਼ੀ ਦੇ ਉੱਪਰ ਸੁਣਵਾਈ ਹੋਈ ਹੈ, ਜੋ ਹਾਈ ਕੋਰਟ ਨੇ ਹੁਕਮ ਜਾਰੀ ਕੀਤੇ ਨੇ ਪੰਜਾਬ ਵਿਜੀਲੈਂਸ ਔਰ ਪੰਜਾਬ ਸਰਕਾਰ ਦੇ ਵਕੀਲ ਨੂੰ ਕਿ ਕੋਈ ਲੇਟੈਸਟ ਜਿਹੜੀ ਤੁਸੀਂ ਜਾਂਚ ਕੀਤੀ ਹੈ ਉਸ ਦੇ ਵਿੱਚ ਕੁਝ ਨਵਾਂ ਮਿਲਿਆ ਤਾਂ ਉਹ ਪੇਸ਼ ਕੀਤਾ ਜਾਵੇ, ਉਸ ਦੀ ਰਿਪੋਰਟ ਪੇਸ਼ ਕੀਤੀ ਜਾਵੇ। ਜੇਕਰ ਕੁਝ ਨਵਾਂ ਨਹੀਂ ਤਾਂ ਫਿਰ ਇਹ ਪੁਰਾਣਾ ਹੀ ਜਿਹੜਾ ਤੁਹਾਡਾ ਕੇਸ ਬਣਿਆ ਹੋਇਆ ਉਹਦੇ ਤੇ ਹੀ ਤਾਂ ਲਗਭਗ ਜਿਹੜੀ ਸੁਣਵਾਈ ਹੋ ਰਹੀ ਹੈ। ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜੇਕਰ ਕੁਝ ਨਵਾਂ ਸਟੇਟਸ ਰਿਪੋਰਟ ਪੇਸ਼ ਨਹੀਂ ਕੀਤੀ ਜਾਂਦੀ ਤਾਂ ਬਿਕਰਮ Majethya ਨੂੰ ਜ਼ਮਾਨਤ ਦੇ ਦਿੱਤੀ ਜਾਵੇਗੀ। ਬਿਕਰਮ Majethya ਨੂੰ ਅਗਲੇ ਹਫ਼ਤੇ ਜੋ ਜ਼ਮਾਨਤ ਮਿਲਣ ਦੇ ਆਸਾਰ ਨੇ, ਇਸ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ। ਹੁਣ ਪੰਜਾਬ ਸਰਕਾਰ ਔਰ ਪੰਜਾਬ ਸਰਕਾਰ ਦੇ ਵਕੀਲ ਦੇ ਵੱਲੋਂ ਵਿਜੀਲੈਂਸ ਨਾਲ ਮਿਲ ਕੇ ਨਵੀਂ ਲੇਟੈਸਟ ਜੋ ਰਿਪੋਰਟ ਤਿਆਰ ਕੀਤੀ ਜਾ ਰਹੀ ਹੈ ਤਾਂ ਕਿ ਬਿਕਰਮ Majethya ਦੀ ਜ਼ਮਾਨਤ ਨੂੰ ਰੋਕਿਆ ਜਾ ਸਕੇ। ਪਰ ਦੂਸਰੇ ਪਾਸੇ ਅਕਾਲੀ ਦਲ ਦੇ ਖੇਮੇ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਅਕਾਲੀ ਦਲ ਦੇ ਖੇਮੇ ਔਰ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ Majethya ਦੇ ਵਕੀਲ ਨੇ ਵੀ ਦੱਸਿਆ ਕਿ ਹੁਣ ਕੋਈ ਵੀ ਅਜਿਹੀ ਲੇਟੈਸਟ ਨਿਊਜ਼ ਹੈ ਹੀ ਨਹੀਂ, ਲੇਟੈਸਟ ਜਿਹੜੀ ਰਿਪੋਰਟ ਜਿਸ ਵਿੱਚ ਕੁਝ ਨਵਾਂ ਦਿੱਤਾ ਜਾਵੇ, ਕਿਉਂਕਿ ਉਹੀ ਪੁਰਾਣਾ ਈਡੀ ਦੇ ਵੱਲੋਂ ਜਿਹੜਾ ਕੇਸ ਬਣਾਇਆ ਗਿਆ ਸੀ, ਜੋ ਬਿਕਰਮ Majethya ਨੂੰ ਪਹਿਲਾਂ ਵਿਜੀਲੈਂਸ ਨੇ ਜਿਹੜਾ ਗ੍ਰਿਫਤਾਰ ਕਰਕੇ ਉਹੀ ਜਿਹੜੀ ਉਹਨਾਂ ਦੀ ਆਮਦਨ ਤੋਂ ਵੱਧ ਜਾਇਦਾਦ ਔਰ ਪੱਚੀ ਥਾਵਾਂ ਤੇ ਜਿਹੜੀ ਛਾਪੇਮਾਰੀ ਕੀਤੀ ਹੋਈ ਹੈ, ਉਹਨਾਂ ਦੇ ਜਿਹੜੇ ਸਾਰੇ ਕਾਗਜ਼ਾਤ ਉਹ ਪਹਿਲਾਂ ਹੀ ਚਲਾਨ ਵਿੱਚ ਪੇਸ਼ ਕੀਤੇ ਜਾ ਚੁੱਕੇ ਨੇ, ਜੋ ਅਜੇ ਤੱਕ ਉਹਨਾਂ ਦੇ ਉੱਪਰ ਦੋਸ਼ ਹੀ ਨੇ, ਸਾਬਤ ਕੁਛ ਵੀ ਨਹੀਂ ਕਰ ਪਾਈ ਵਿਜੀਲੈਂਸ, ਜਿਸ ਨੂੰ ਲੈ ਕੇ ਹੁਣ ਹਾਈ ਕੋਰਟ ਨੇ ਇਹ ਫੈਸਲਾ ਸੁਣਾਇਆ। ਹਾਈ ਕੋਰਟ ਨੇ ਪੰਜਾਬ ਦੇ ਜੋ ਏਜੀ ਤੇ ਪੰਜਾਬ ਸਰਕਾਰ ਦੇ ਵਕੀਲ ਨੂੰ ਅਗਲੇ ਹਫ਼ਤੇ ਤੱਕ ਕੋਈ ਲੇਟੈਸਟ ਰਿਪੋਰਟ ਜਿਹੜੀ ਇਹ ਪੇਸ਼ ਕਰਨ ਵਾਸਤੇ ਹੁਕਮ ਦਿੱਤੇ ਨੇ। ਜੇਕਰ ਨਹੀਂ ਆਉਂਦੀ ਤਾਂ ਫਿਰ ਬਿਕਰਮ Majethya ਦੀ ਜ਼ਮਾਨਤ ਦੇ ਉੱਪਰ ਮੋਹਰ ਲੱਗੇਗੀ।